ਮੂਹਰੇ ਆਖੀ ਉਹ ਕੀ ਪ੍ਰਤੀਕਿਰਿਆ ਦਿੰਦਾ ਮੈਨੂੰ ਦੱਸ ਮੋਵੇ ਨਾ ਹੋਵੇ ਤੇਰੀ ਜਿੰਮੇਵਾਰੀ ਨਹੀਂ ਨਾ ਮੈਨੂੰ ਦੱਸਿਆ ਨਾ ਕੋਈ ਇਨਫੋਰਮੇਸ਼ਨ ਕੋਈ ਨਹੀਂ ਆ ਬੈਠਾ ਚੁੱਪ ਹੁਣ ਜੇ ਕੱਲ ਨੂੰ ਬੋਟਾਂ ਦੇ ਵਿੱਚ ਕਿਸੇ ਪਾਸੇ ਬਾਹ ਕੇ ਫਿਰ ਕੇ ਆਈਆਂ ਤਾਂ ਸਿੱਧੂ ਦਾ ਪਿਓ ਕੋਲ ਤੇ ਰਾਜਨੀਤੀ ਕਰਦਾ ਕੀ ਸਰਦਾਰ ਬੀਮ ਸਿੰਘ ਦਾ ਕਤਲ ਹੋਇਆ ਸਾਡਾ ਮੁੱਖ ਮੰਤਰੀ ਪੰਜਾਬ ਦਾ ਮੇਰੇ ਪੁੱਤ ਦਾ ਕਤਲ ਹੋਇਆ ਸੇਮ ਸਿਮਿਲੈਰਟੀ ਇਹ ਹੈ ਉਹਨਾਂ ਨੂੰ ਬੰਬ ਦੇ ਨਾਲ ਉਡਾ ਦਿੱਤਾ ਗਿਆ ਮੇਰੇ ਪੁੱਤਰ ਨੂੰ 1K47 ਨਾਲ ਉਡਾ ਦਿੱਤਾ ਜਸਤਿਸ ਨੂੰ ਕਿੰਨਾ ਫਰਕ ਆ ਫਿਰ ਤੁਸੀਂ ਕਹੋਗੇ ਅਸੀਂ ਰਾਜਨੀਤੀ ਕਿਉਂ ਨਾ ਕਰੀਏ ਕਿਉਂ ਕਰਦਾ ਬੰਦਾ ਰਾਜਨੀਤੀ ਪੈਸੇ ਲੈਣ ਵਾਸਤੇ ਕਰਦਾ ਮੇਰਾ ਪੁੱਤ ਮੈਨੂੰ ਤਿੰਨ ਪੀੜੀਆਂ ਵੀ ਬੈਠਾ ਖਾਈ ਜਾਣਾ ਇੰਨਾ ਕੁਝ ਦੇ ਕੇ ਗਿਆ ਮੈਨੂੰ ਤੈਨੂੰ ਲੋੜ ਨਹੀਂ ਕਿਸੇ ਦੇ ਕੇ ਕਿ ਮੈਂ ਕੇਂਦਰ ਸਰਕਾਰ ਦੇ 5000 ਕਰੋੜ ਦੀ ਜਿਹੜੀ ਆਪਣੀ ਉਹਦੇ ਨਹੀਂ ਗਰੰਟਰ ਦੇ ਰਿਹਾ ਮੈਨੂੰ ਇੱਜ਼ਤ ਨਾਲ ਰੋਟੀ ਦੇ ਕੇ ਕਿ ਮੈਂ ਬੜੇ ਆਸਾਨੀ ਨਾਲ ਇੱਥੇ ਬੈਠ ਕੇ ਵਿਹਲਾ ਦੇ ਕੇ ਵੀ ਖਾ ਸਕਦਾ ਭਾਈ ਉਹਨਾਂ ਦਾ ਪੁੱਤ ਹੈ ਐਮਪੀ ਸੀ ਅਗਲੇ ਨੇ ਸਜ਼ਾ ਵੀ ਪੂਰੀ ਕਰਾਈ ਸ਼ਾਸ ਕਰਨ ਵਾਲੇ ਵੀ ਫੜੇ ਸ਼ਾਸ ਕਰਨ ਵਾਲੇ ਵੀ ਫੜੇ ਅਦਾਲਤਾਂ ਨੇ ਸਜ਼ਾ ਵੀ ਦਿੱਤੀ ਫਾਂਸੀ ਤੱਕ ਦੀ ਸਜ਼ਾ ਦਿੱਤੀ ਜਿੰਨੀ ਦਿੱਤੀ ਉੰਨੀ ਵੀ ਕੱਟ ਲਈ ਦੁਗਣੀ ਵੀ ਕੱਟ ਲਈ ਛੁੱਟਣ ਹੋਏ ਆਹ ਫਰਕ ਹੈ ਵੀਰੋ ਮੇਰਾ ਆਰਾਮ ਪੱਤਾ ਮੇਰਾ ਲਹਿ ਲਾਂ ਦਾ 28 ਸਾਲ ਦਾ ਤੇਰੀ ਕਰਤਾ ਮੈਂ ਬਿਲਕੁਲ ਦਾ ਫਿਰਦਾ ਹਾਂ ਉਹ ਫਲਾਣੇ ਬੰਦੇ ਨੂੰ ਜਾਂਚ ਦੇ ਵਿੱਚ ਤਾਂ ਸ਼ਾਮਿਲ ਕਰਨ ਲੋ ਯਾ ਮੈਨੂੰ ਇੰਦਾ ਸ਼ੱਕ ਆ ਜਾ ਰਿਹਾ ਕਿੰਨੇ ਸਿੱਧੂ ਦੇ ਪੁੱਤਾਂ ਤਾਂ ਤੂੰ ਮਾਰ ਖਲ ਗਿਆ ਹੱਲ ਦਿੰਦਾ ਓਡਾ ਵੀ ਹੱਲ ਨਹੀਂ ਦਿੰਦਾ ਓਡਾ 28 ਸਾਲ ਦੇ ਦਾ ਮਰਿਆ ਕੋਈ ਜਦੋਂ ਮੇਰਾ ਕਮਾਈਆਂ ਵਾਲਾ ਹੋਇਆ ਤੂੰ ਸੇ ਮਾਰ ਕੇ ਬੋ ਮਿੰਨਾ ਜੇ ਮੇਰੇ ਉਹ ਕੋਈ ਤਰ ਜੀ ਉਹ ਵੀ ਬਿਨਾਂ ਗੁੱਸੇ ਆਹ ਭਰਗਾ ਪੋਲਿਟਿਸ਼ਨ ਦਾ ਕਿਉਂ ਰਾਜਨੀਤੀ ਕਰਦੇ ਆ ਲੋਕ ਕਿਉਂਕਿ ਜਿੰਦਗੀ ਲਈ ਨਹੀਂ ਕੀਤੀ ਲੋਕਾਂ ਦੀ ਹੈ ਵੀਰੋਂ ਦੂਜੇ ਨੂੰ ਪੁੱਛਦਾ ਕੌਣ ਸਾਰਿਆਂ ਨੂੰ ਜਾ ਜਾ ਕੇ ਵੀ ਥੱਕ ਗਏ ਵਿਧਾਨ ਸਭਾ ਦੇ ਵਿੱਚ ਮੈਂ ਜਾ ਕੇ ਵਈਆ ਉੱਥੋਂ ਵੀ ਮੈਨੂੰ ਠਾਤਾ ਕਹਿੰਦੇ ਜੀ ਤੁਹਾਨੂੰ 20 ਦਿਨ ਦਾ ਟਾਈਮ ਦਿੱਤਾ ਫੇਰ ਅੱਜ ਫਿਰ ਮਾਨਸਾ ਮੁੱਖ ਮੰਤਰੀ ਸਾਹਿਬ ਆਉਂਦੇ ਨੇ ਉੱਥੇ ਮਿਲਣ ਗਿਆ ਮੈਂ ਸਾਰਾ ਦਿਨ ਮੈਨੂੰ ਉਹ ਦਫ਼ਤਰ ਦੇ ਬੰਦ ਕਰਤਾ ਉਹ ਚ ਕਰਤਾ 4 ਵਜੇ ਕਹਿੰਦੇ ਬਗ ਜਾਦਾ ਜਹਾਜ਼ ਚੜ ਗਿਆ ਫਿਰ ਮੈਨੂੰ ਕਹਿੰਦੇ ਜੀ ਖੇਤੀਬਾੜੀ ਮੰਤਰੀ ਇਹਦੇ ਉਹ ਸ਼ਾਇਦ ਕੁਡਿਆ ਸਾਹਿਬ ਨੇ ਉਹਨਾਂ ਨੂੰ ਮਿਲੋ ਜੀ ਮਹਾਦਾ ਮਸ਼ਰੀਫ ਬੰਦੇ ਨੇ ਉਹਨਾਂ ਨੂੰ ਮਿਲ ਲੈਣਾ ਅੱਜ ਤੱਕ ਲਿਖਤੀ ਰੂਪ ਚ ਦਿੱਤਾ ਹੋਇਆ ਉਹਨਾਂ ਨੇ ਮੁਰ ਕੇ ਮੈਨੂੰ ਫੋਨ ਕਾਲ ਕਰਨਾਂ ਦੀ ਲੋੜ ਦੀ ਸਮਝੀ ਵੀ ਭਾਈ ਤੇਰਾ ਕੁਛ ਨਹੀਂ ਹੁੰਦਾ ਮੈਂ ਕਿ ਕੈਬਨਟ ਕੋਲ ਮੈਂ ਉਹਨੂੰ ਕਿਹਾ ਸੀ ਵੀ ਮੇਰੀ ਗੱਲ ਤੂੰ ਮੁੱਖ ਮੰਤਰੀ ਸਾਹਿਬ ਕੋਲ ਰੱਖ ਦੀ ਉਹ ਕੀ ਪ੍ਰਤੀਕਿਰਿਆ ਦਿੰਦਾ ਮੈਨੂੰ ਦੱਸ ਹੋਵੇ ਨਾ ਹੋਵੇ ਤੇਰੀ ਜਿੰਮੇਵਾਰੀ ਨਹੀਂ ਨਾ ਮੈਨੂੰ ਦੱਸਿਆ ਨਾਮ ਕੋਈ ਇਨਫੋਰਮੇਸ਼ਨ ਕੋਈ ਨਹੀਂ ਆ ਬੈਠਾ ਚੁੱਪ ਹੁਣ ਜੇ ਕੱਲ ਨੂੰ ਬੋਟਾਂ ਦੇ ਵਿੱਚ ਕਿਸੇ ਪਾਸੇ ਬਾਹ ਕੇ ਫਿਰ ਕੇ ਆਈਆਂ ਤਾਂ ਸਿੱਧੂ ਦਾ ਪੋਪੋਲਟ ਰਾਜਨੀਤੀ ਕਰਦਾ ਕੀ ਕਰੀਏ ਹੁਣ ਤੁਸੀਂ ਰਾਜਨੀਤੀ ਦੀ ਗੱਲ ਕਰੂ ਸਰਦਾਰ ਬੀਮ ਸਿੰਘ ਦਾ ਕਤਲ ਹੋਇਆ ਆਪਕਾ ਮੁੱਖ ਮੰਤਰੀ ਪੰਜਾਬ ਦਾ ਮੇਰੇ ਪੁੱਤ ਦਾ ਕਤਲ ਹੋਇਆ ਸੀਰੀਅਸ ਸਿਮਿਲਰਿਟੀ ਇਹ ਹੈ ਉਹਨਾਂ ਨੂੰ ਬੰਬ ਦੇ ਨਾਲ ਉਡਾ ਦਿੱਤਾ ਗਿਆ ਮੇਰੇ ਪੁੱਤ ਨੂੰ 1K47 ਨਾਲ ਉਡਾ ਦਿੱਤਾ ਜਸਤਿਸ ਸੁਣਾ ਕਿੰਨਾ ਫਰਕ ਆ ਫਿਰ ਤੁਸੀਂ ਕਹੋਗੇ ਅਸੀਂ ਰਾਜਨੀਤੀ ਕਿਉਂ ਨਾ ਕਰੀਏ ਕਿਉਂ ਕਰਦਾ ਬੰਦਾ ਰਾਜਨੀਤੀ ਪੈਸੇ ਲੈਣ ਵਾਸਤੇ ਕਰਦਾ ਮੇਰਾ ਪੁੱਤ ਮੈਨੂੰ ਤਿੰਨ ਵੀੜਿਆਂ ਵਿੱਚ ਬੈਠਾ ਖਾਈ ਜਾਣਾ ਇਹਨਾਂ ਕੁਝ ਦੇ ਕੇ ਗਿਆ ਮੈਨੂੰ ਕੋਈ ਲੋਟ ਵੀ ਕਿਸੇ ਦੇ ਕੇ ਵੀ ਮੈਂ ਕੇਂਦਰ ਸਰਕਾਰ ਦੇ 5000 ਕਰੋੜ ਦੀ ਜਿਹੜੀ ਆਪਣੀ ਉਹਦੇ ਨਹੀਂ ਗ੍ਰੈਂਟ ਕਰਦੇ ਮੈਨੂੰ ਇੱਜ਼ਤ ਨਾਲ ਰੋਟੀ ਦੇ ਕੇ ਕਿਹਾ ਬੜੇ ਆਸਾਨੀ ਨਾਲ ਇੱਥੇ ਬੈਠ ਕੇ ਵਿਹਲਾ ਦੇ ਕੇ ਵੀ ਖਾ ਸਕਦਾ ਪਰੰਤੂ ਦੁੱਖ ਹੋਦੋਂਦਾ ਹੈ ਭਾਈ ਉਹਨਾਂ ਦਾ ਪੁੱਤ ਹੈ ਐਮਪੀ ਸੀ ਅਗਲੇ ਨੇ ਸਜ਼ਾ ਵੀ ਪੂਰੀ ਕਰਾਈ ਸ਼ਾਸਨ ਕਰਨ ਵਾਲੇ ਵੀ ਫੜੇ ਸ਼ਾਸਨ ਕਰਨਾ ਵੀ ਫੜੇ ਅਦਾਲਤਾਂ ਨੇ ਸਜ਼ਾ ਵੀ ਦਿੱਤੀ ਫਾਂਸੀ ਤੱਕ ਵੀ ਸਜ਼ਾ ਦਿੱਤੀ ਜਿੰਨੀ ਦਿੱਤੀ ਉੰਨੀ ਵੀ ਕੱਟ ਲਈ ਦੁਗਣੀ ਵੀ ਕੱਟ ਲਈ ਛੁੱਟਣ ਹੋਏ ਆਹ ਫਰਕ ਹੈ ਵੀਰੋ ਮੇਰਾ ਉਰਨਪਤ ਦਾ ਮੇਰਾ ਲਹਿ ਲਹਾਂ ਦਾ 28 ਸਾਲ ਦਾ ਤੇਰੀ ਕਰਤਾ ਮੈਂ ਬਿਲਕੁਦਾ ਫਿਰਦਾ ਹੂ ਇਹ ਫਲਾਣੇ ਬੰਦੇ ਨੂੰ ਜਾਂਚ ਦੇ ਵਿੱਚ ਤਾਂ ਸ਼ਾਮਿਲ ਕਰ ਲੋ ਯਾਰ ਮੈਨੂੰ ਇੱਧੇ ਸ਼ੱਕ ਆ ਯਾਰ ਇਹਨੂੰ ਸ਼ਾਮਿਲ ਕਰ ਲੋ ਕਹਿੰਦੇ ਸਿੱਧੂ ਦੇ ਪੁੱਤ ਦਾ ਤਾਂ ਮਾਰ ਖਲ ਗਿਆ ਹੱਲ ਦਿੰਦਾ ਓਡਾ ਵੀ ਹੱਲ ਨਹੀਂ ਦਿੰਦਾ ਓਡਾ 22 ਸਾਲ ਦੇ ਦਾ ਮਰਿਆ ਕਹਿਣਾ ਸੋਕਾ ਦਿਮਾਗ ਕਾਦੇ ਸਿਰ ਤੇ ਚੱਲੂ ਸਾਰੀ ਜ਼ਿੰਦਗੀ ਤੁਸੀਂ ਇੱਕ ਬੂਟੇ ਨੂੰ ਸਿੰਜਾਰਨ ਤੇ ਲਾਦਨ ਨੂੰ ਬੱਚੇ ਨੂੰ ਪਾਲਨ ਤੇ ਲਾਦਦੇ ਮੈਂ ਨਰਸਰੀ ਦਾ ਸਕੂਟਰ ਤੇ ਚੱਕੀ ਫਿਰਦਾ ਸੀ ਜੇ ਮਾਨਸਾ ਮੇਰੇ ਪਿੰਡ ਕੋਈ ਸਕੂਲ ਬੈਠ ਨਹੀਂ ਹੁੰਦੀ ਸੀ ਉਹ ਜਦੋਂ ਮੇਰਾ ਕਮਾਈਆਂ ਦਾ ਹੋਇਆ ਤੁਸੀਂ ਮਾਰ ਕੇ ਦੋ ਮਿੰਨਾਂ ਜਿਵੇਂ ਮੇਰੇ ਕੋਕ ਜਿ ਧਰ ਗਏ ਉਹ ਵੀ ਬਿਨਾਂ ਗੁੱਸੇ ਆ ਭਰਗਾ ਪੋਲਿਟਿਸ਼ਨ ਦਾ ਕਿਉਂ ਰਾਜਨੀਤੀ ਕਰਦੇ ਲੋਕ ਕਿਉਂਕਿ ਜ਼ਿੰਦਗੀ ਲਾਇਨੀ ਦੀ ਲੋਕਾਂ ਦੀ ਹੈ ਵਿਰੋਧ ਤੁਹਾਨੂੰ ਪੁੱਛਦਾ ਕੌਣ ਮੈਂ ਲੇਲੜੀਆਂ ਕਰਦਾ ਰਹਿੰਦਾ ਪਰ ਮੇਰੀ ਗੱਲ ਤਾਂ ਸੁਣ ਲਓ ਮੈਂ ਜਰਾ ਚਾਰ ਬੰਦਿਆਂ ਨੂੰ ਤੇ ਸ਼ੱਕ ਕਰਦਾ ਇਹਨੂੰ ਕੁਝ ਕਬਲਾ ਤਾਂ ਲਓ ਉਹ ਪਕੌੜੇ ਖਾ ਕੇ ਮੁੜ ਕੇ ਹੁਣ ਸਾਰ ਪਰ ਦਾ ਲਾੜਾ ਲੱਗੀਆਂ ਨੇ ਵੀ ਹਾਂ ਅਸੀਂ ਅਗਲੇ 6 ਮਹੀਨੇ ਤਾਂ ਫਲਾਣੇ ਨੂੰ ਸਾਥ ਦੇ ਆ ਫਲਾਣੇ ਨੂੰ ਸਾਥ ਦੇ ਮੈਂ ਹਾਰ ਕੇ ਜਾਨੋਂ ਫਟ ਗਿਆ ਮੈਂ ਕੋਈ ਸਾਧਣਾ ਸਾਧਨੋਂ ਨਹੀਂ ਸਾਧਣਾ ਥੋਡੀ ਮਰਜ਼ੀ ਹੈ ਤੁਸੀਂ ਜਿੱਤੇ ਮੈਂ ਹਾਰਿਆ ਆਦਾਬਾਂ ਚ ਜਾਂਦਾ ਰਹੂੰਗਾ ਤਰੀਕਿਆਂ ਦੇ ਜਾਂਦਾ ਰਹੂੰਗਾ ਬਾਕੀ ਥੋਡੀ ਮਰਜ਼ੀ ਹੈ ਫੈਸਲਾ ਦੇਣਾ ਦੇ ਜੋ ਨਹੀਂ ਦੇਣਾ ਨਾ ਦੇ ਦਿਓ ਤੁਹਾਡੇ ਕਰਨਾਂ ਕੀ ਕਰ ਸਕਦਾ ਕੱਲਾ ਕੁੱਤੋ ਤਾਂ ਕੀ ਆਲੇ ਅਸੀਂ ਤੇਰਾ ਨਾਮੋ ਨਿਸ਼ਾਨ ਨਾਮੋ ਨਿਸ਼ਾਨ ਮੇਰਾ ਰਹਿ ਕਿੱਥੇ ਗਿਆ ਭਾਈ ਜਿਹੜਾ ਤੁਸੀਂ ਨਹੀਂ ਮਿਟਾਇਆ ਰਹਿ ਗਿਆ ਪਿੱਛੇ ਇੱਕ ਮੇਰੇ ਕੋਲ ਹੀ ਮਾਰਨ ਵਾਲੀ ਐ ਮਾਰ ਦਿਓ ਕੰਮ ਕੀ ਜਦਨ ਔਖੇ ਹੋਈ ਜਾਂਦੇ ਆ ਆ ਹਾਲ ਇਹਨਾਂ ਲੋਕਾਂ ਦਾ ਆ ਹਾਲ ਸਾਡੀ ਰਾਜਨੀਤੀ ਦਾ ਹੈ ਜਸਸ ਦੇ ਵਿੱਚ ਮੈਨੂੰ ਦੱਸਿਆ ਵੀ ਇੱਕ ਪਾਸੇ ਸਜਾ ਡਟਣ ਤੋਂ ਬਾਅਦ ਨਹੀਂ ਛੱਡੇ ਦੂਜੇ ਪਾਸੇ ਇਨਵੈਸਟੀਗੇਸ਼ਨ ਦੇ ਵਿੱਚ ਬੁਲਾਉਣਾ ਵੀ ਠੀਕ ਨਹੀਂ ਸਮਝਿਆ ਆਹ ਫਰਕ ਹੈਦਾ ਇਨਕੀ ਤਾਂ ਕਹਿ ਦਮਾ ਕਰ ਮੈਂ ਕਹਿੰਦੇ ਜੇ ਕਿੱਥੋਂ-ਕੱਥ ਮੈਂ ਉੱਥੇ ਹੁੰਦਾ ਉਹ ਮੈਂ ਤੁਹਾਡੇ ਸੰਸਦ ਦੇ ਵਿੱਚ ਜਾ ਕੇ ਰਿਕਾਰਡ ਤੇ ਦਾ ਗੱਲ ਲੈ ਆਉਂਦਾ ਵੀ ਤੁਸੀਂ ਐ ਲੋਕਾਂ ਦੇ ਜਵਾਕ ਮਾਰਦੇ ਹੋ ਸਾਨੂੰ ਪਤਾ ਹੈ ਸਾਡੇ ਕੋਲੇ ਮਰਨ ਤੋਂ ਸਵਾਇ ਹੋਰ ਕੁਝ ਹੈ ਹੀ ਨਹੀਂ ਐ ਉਹਨਾਂ ਸੀ ਕਾਤੋਂ ਦੱਤ ਨੇ ਹੁਣ ਤਾਂ ਸਭੋ ਜਦੋਂ ਤੁਸੀਂ ਸਾਨੂੰ ਮਾਰੂਗੇ ਸਾਨੂੰ ਇਹੀ ਹੋਊਗਾ ਮੈਂ ਆਪਦੇ ਪੁੱਤ ਨੂੰ ਮਿਲੂਗਾ ਜਾ ਕੇ ਯਾਰ ਇੱਥੇ ਇਕੱਲਾ ਬੈਠਾ ਦਰਫੀਰ ਨੂੰ